ਇੱਕ ਨਵੀਂ ਖੇਤਰੀ ਪਾਰਟੀ ਦਾ ਗਠਨ ਹੁੰਦਾ ਹੈ, ਡੈਲੀਗੇਟ ਚੁਣੇ ਜਾਂਦੇ ਨੇ ਤੇ ਪ੍ਰਧਾਨ ਚੁਣ ਲਏ ਗਏ ਨੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਪ੍ਰਧਾਨ ਚੁਣੇ ਜਾਣ ਤੋਂ ਬਾਅਦ ਤੇ ਉਹਨਾਂ ਦਾ ਅੱਜ ਦਿੱਤਾ ਹੋਇਆ ਭਾਸ਼ਣ ਕੀ ਮਾਇਨੇ ਰੱਖਦਾ ਹੈ, ਖਾਸ ਕਰਕੇ ਪੰਥਕ ਸਿਆਸਤ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਉੱਤੇ ਜਾਂ ਸੁਖਬੀਰ ਸਿੰਘ ਬਾਦਲ ਧੜੇ ਦੇ ਉੱਤੇ ਕਿਸ ਤਰ੍ਹਾਂ ਦੇ ਸਵਾਲ ਉਠਾਏ ਗਏ ਨੇ ਔਰ ਅਕਾਲ ਤਖਤ ਸਾਹਿਬ ਦੀ ਭੂਮਿਕਾ ਨੂੰ ਲੈ ਕੇ ਵੀ ਅੱਜ ਗੱਲਾਂ ਕਈ ਗਿਆਨੀ ਹਰਪ੍ਰੀਤ ਸਿੰਘ ਨੇ ਕਹੀਆਂ ਨੇ, ਸਵਾਲ ਵੀ ਚੁੱਕੇ ਨੇ। ਅੱਜ ਦੀ ਇਸ ਗਤੀਵਿਧੀ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ Malwinder Singh Mali ਜੀ, ਜਿਹੜੇ ਕਿ ਵਿਸ਼ਲੇਸ਼ਣ ਦੇ ਤੌਰ ਦੇ ਉੱਤੇ ਵੀ ਔਰ ਵੈਸੇ ਵੀ ਸਮਾਜਿਕ ਮੁੱਦਿਆਂ ਤੇ ਬੇਬਾਕ ਟਿੱਪਣੀਆਂ ਲਈ ਜਾਣੇ ਜਾਂਦੇ ਨੇ। ਮਾਲੀ ਸਾਹਿਬ, ਅੱਜ ਦੀ ਇਸ ਗਤੀਵਿਧੀ ਨੂੰ ਲੈ ਕੇ ਜਾਂ ਪਾਰਟੀ ਦੇ ਚੁਣੇ ਗਏ ਨਵੇਂ ਪ੍ਰਧਾਨ ਨੂੰ ਲੈ ਕੇ ਸਭ ਤੋਂ ਪਹਿਲੀ ਟਿੱਪਣੀ ਤੁਹਾਡੇ ਤੋਂ ਲੈਣਾ ਚਾਹਾਂਗੇ ਕਿ ਅੱਜ ਦੀ ਗਤੀਵਿਧੀ ਨੂੰ ਤੁਸੀਂ ਕਿਵੇਂ ਦੇਖਿਆ, ਅੱਜ ਦੇ ਵਰਤਾਰੇ ਨੂੰ?
ਪਹਿਲੀ ਗੱਲ ਇਹ ਆ, 2 ਦਸੰਬਰ 24 ਨੂੰ ਜਿਹੜਾ ਇਤਿਹਾਸਕ ਹੁਕਮਨਾਮਾ ਹੋਇਆ ਸੀ, ਜੋ ਅਕਾਲ ਤਖਤ ਸਾਹਿਬ ਤੇ ਵਰਤਾਂਤ ਸਿਰਜਿਆ ਗਿਆ ਸੀ, ਜਿਹੜਾ ਇਹ ਕਿਹਾ ਗਿਆ ਸੀ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਆ, ਉਹਨੇ ਪੰਥ ਦਾ, ਪੰਜਾਬ ਦਾ, ਅਕਾਲੀ ਦਲ ਦਾ ਬੇੜਾ ਡੋਬਿਆ, ਜਿਹਦੇ ਕਰਕੇ ਫਖਰੇ ਕੌਮ ਵਾਪਸ ਲਿਆ ਗਿਆ ਸੀ।
ਜੀ,
ਹੁਣ ਤੱਕ ਉਹਨੂੰ ਰੋਲਣ ਲਈ ਬੜੇ ਵੱਡੇ ਯਤਨ ਹੋਏ ਸੀ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਇੱਕ ਸੀਮਤ ਹੀ ਸੀ, ਉਹਦਾ ਇੱਕ ਰੋਲ ਹੋਰ ਸੀ ਵੀ ਤੁਸੀਂ ਜਥੇਬੰਦੀ ਭਰਤੀ ਕਰਨੀ ਆ।
ਹੂੰ ਹੂੰ
ਉਹ ਇਹਨਾਂ ਨਾਲ ਸਿਆਸੀ ਲੜਾਈ ਲੜ ਨਹੀਂ ਸਕਦੇ ਸੀ ਉਸ ਤਰ੍ਹਾਂ ਜਿੰਨੇ ਇਹ ਉਹਨਾਂ ਤੇ ਸਿਆਸੀ ਹਮਲੇ ਕਰਦੇ ਸੀ।
ਹੂੰ ਹੂੰ
ਅੱਜ ਉਹੀ ਇਤਿਹਾਸ ਮੁੜ ਕੇ ਦੁਹਰਾਇਆ ਗਿਆ। ਇਹ ਦੱਸ ਦਿੱਤਾ ਗਿਆ ਕਿ 2 ਦਸੰਬਰ 24 ਦੇ ਹੁਕਮਨਾਮੇ ਨੂੰ ਅੱਗੇ ਵਧਾਉਣ ਵਾਲੀ, ਪਾਲਣਾ ਕਰਨ ਵਾਲੀ ਇੱਕ ਬਹੁਤ ਮਜ਼ਬੂਤ ਤੇ ਮਤਲਬ ਉਹ ਇਰਾਦੇ ਨਾਲ ਧਿਰ ਜਿਹੜੀ ਉਹ ਪੰਜਾਬ 'ਚ ਆ ਗਈ।
ਹੂੰ
ਹੁਣ ਮਾਇਆਧਾਰੀ, ਹੁਣ ਤੁਸੀਂ ਇਹ ਕਹੋਗੇ ਮੀਡੀਆ ਦੇ ਨਾਲ ਉਹਨੂੰ ਰੋਲਿਆ ਨਹੀਂ ਜਾ ਸਕਦਾ, ਹੁਣ ਉਹ ਸਿਆਸੀ ਮੈਦਾਨ 'ਚ ਆ ਗਈ।
ਹੂੰ ਜੀ।
ਹੁਣ ਤੱਕ ਤਾਂ ਉਹ ਧਾਰਮਿਕ ਹੁਕਮਨਾਮੇ ਦੀ ਪਾਲਣਾ ਕਰਦੀ ਸੀ।
ਹੂੰ
ਉਹ ਕਰਨ ਵੇਲੇ ਵੀ ਮੈਂ ਕਈ ਵਾਰ ਉਹਨਾਂ ਨੂੰ ਕਿਹਾ ਸੀ ਕਿ ਤੁਹਾਡੀ ਡਿਊਟੀ ਸਿਰਫ ਪਰਚੀ ਕੱਟਣ ਦੀ ਨਹੀਂ, ਤੁਹਾਡੀ ਡਿਊਟੀ ਇਹ ਵੀ ਆ ਕਿ ਜੋ ਅਕਾਲ ਤਖਤ ਸਾਹਿਬ ਤੇ ਉਸ ਦਿਨ ਵਰਤਾਂਤ ਸਿਰਜਿਆ ਗਿਆ ਉਹਨੂੰ ਲੋਕਾਂ 'ਚ ਲੈ ਕੇ ਜਾਓ ਵੀ 30 ਸਾਲਾਂ 'ਚ ਕੀ 71 ਤੋਂ ਲੈ ਕੇ ਉਸ ਤੋਂ ਬਾਅਦ 97 ਤੋਂ ਲੈ ਕੇ ਤੁਸੀਂ ਪੰਥ ਵੱਲ ਪਿੱਠ ਕੀਤੀ, ਪੰਜਾਬ ਵੱਲ ਪਿੱਠ ਕੀਤੀ, ਜ਼ਖਮਾਂ ਤੇ ਮੱਲਮ ਲਾਉਣ ਦੀ ਥਾਂ ਜ਼ਖਮ ਉਚੇੜੇ, ਜ਼ਾਲਮਾਂ ਨੂੰ ਤਰੱਕੀਆਂ ਦਿੱਤੀਆਂ, ਕभी ਪੰਥ ਤੇ ਪੰਜਾਬ ਦਾ ਮਸਲਾ ਹੱਲ ਨਹੀਂ ਕਰਾਇਆ।
ਹੂੰ ਹੂੰ ਜੀ। ਜੀ। ਹੂੰ ਹੂੰ
ਇਹ ਵਰਤਾਂਤ ਵੀ ਤੁਸੀਂ ਲੈ ਕੇ ਜਾਓ।
ਹੂੰ
ਪਰ ਕਿਉਂਕਿ ਉਹਨਾਂ ਦੀ ਸੀਮਤਾ ਹੀ ਸੀ ਜਾਂ ਕੋਈ ਵੀ ਕਾਰਨ ਹੋ ਸਕਦਾ, ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਉਹੀ ਵਰਤਾਂਤ ਮੁੜ ਕੇ ਉਭਾਰਤਾ।
ਹੂੰ
ਪ੍ਰਧਾਨਗੀ ਸਾਂਭਣ ਤੋਂ ਬਾਅਦ ਜਿਹੜਾ ਉਹਨਾਂ ਦਾ ਭਾਸ਼ਣ ਆ, ਉਹਨਾਂ ਨੇ ਉਹੀ ਵਰਤਾਂਤ ਨੂੰ ਅਕਾਲੀ ਦਲ ਦਾ ਜਿਹੜਾ ਨਵਾਂ ਬਣਿਆ ਉਹਦਾ ਸੇਧ ਬਣਾਤੀ, ਉਹਦੀ ਮਾਰਗ ਸੇਧ ਬਣਾਤੀ।
ਜੀ, ਹੂੰ ਹੂੰ ਜੀ।
ਇਸ ਕਰਕੇ ਹੁਣ ਬਾਦਲ ਦੇ ਸਿਆਸੀ ਗੈਂਗ ਲਈ ਬਹੁਤ ਵੱਡਾ ਚੈਲੰਜ ਖੜਾ ਹੋ ਗਿਆ।
ਆ ਜਿਹਨੂੰ ਤੁਸੀਂ ਕਿਹਾ ਵੀ ਚੈਲੰਜ ਖੜਾ ਹੋ ਗਿਆ, ਇੱਥੇ ਮੇਰਾ ਇੱਕ ਸਵਾਲ ਹੈ, ਤੁਹਾਡੀ ਗੱਲ ਲਗਾਤਾਰਤਾ ਦੇ ਵਿੱਚ ਸੁਣਾਂਗੇ।
ਤੇ
ਜਦੋਂ ਹੁਣ ਦੋ ਧਿਰਾਂ ਸਾਹਮਣੇ ਆ ਗਈਆਂ ਮੈਦਾਨ 'ਚ, ਹਾਲਾਂਕਿ ਪੰਥਕ ਧਿਰਾਂ ਹੋਰ ਵੀ ਬੜਾ ਦਾਅਵਾ ਕਰਦੀਆਂ ਨੇ, ਇੱਕ ਹੋਰ ਨਵਾਂ ਅਕਾਲੀ ਦਲ ਵੀ ਪੈਦਾ ਹੋਇਆ, ਪਰ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਜੇਕਰ ਕੱਢ ਦਈਏ ਜਾਂ ਬੀਬੀ ਸਤਵੰਤ ਕੌਰ ਨੂੰ ਸਾਈਡ ਤੇ ਰੱਖੀਏ, ਇਹਨਾਂ ਨੂੰ ਨਾਵਾਂ ਨੂੰ ਦੋ ਕੱਢ ਕੇ, ਬਾਕੀ ਤਾਂ ਦੋਵਾਂ ਧਿਰਾਂ ਦੇ ਵਿੱਚ ਉਹੀ ਪੁਰਾਣੇ ਸਿਆਸੀ ਖਿਡਾਰੀ ਨੇ, ਤਾਂ ਭਰੋਸਾ ਬਹਾਲ ਦੋਵਾਂ ਲਈ ਕਰਨਾ ਬੜਾ ਔਖਾ ਨਹੀਂ ਆ ਪੰਜਾਬ ਵਿੱਚ, ਤੁਹਾਨੂੰ ਲੱਗਦਾ?
ਪਹਿਲੀ ਗੱਲ, ਉਹ ਬੰਦੇ ਸੀ ਜਿਹੜੇ ਉਹ ਸ਼ਿਕਾਇਤ ਲੈ ਕੇ ਗਏ, ਉਹਨਾਂ ਬੰਦਿਆਂ ਨੇ ਕਿਹਾ ਵੀ ਆਹ ਗਲਤੀਆਂ ਕੀਤੀਆਂ, ਪਰ ਅਕਾਲ ਤਖਤ ਸਾਹਿਬ ਨੇ ਉਹਨਾਂ ਗਲਤੀਆਂ ਦੀ ਜੜ ਫਰੋਲੀ ਵੀ ਇਹ ਗਲਤੀਆਂ ਕਿਉਂ ਹੋ ਗਈਆਂ, ਇਹਦਾ ਕਾਰਨ ਕੀ ਹੋ ਗਿਆ।
ਹੂੰ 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 ਜੀ। ਹੂੰ
ਉਹ ਵਰਤਾਂਤ ਹਾਲੇ 5 ਮੈਂਬਰੀ ਕਮੇਟੀ ਨੇ ਆਤਮਸਾਤ ਅੱਜ ਤੱਕ ਨਹੀਂ ਕੀਤਾ, ਪਰ ਜਦੋਂ ਉਹਦਾ ਪ੍ਰਧਾਨ ਆ ਜਿਹੜਾ ਉਸ ਵਰਤਾਂਤ ਨੂੰ ਅੱਗੇ ਵਧਾਉਣ ਲਈ ਅੱਜ ਵੀ ਉਹਨੇ ਐਲਾਨ ਕੀਤਾ ਤੇ ਇਹਨਾਂ ਨੂੰ ਉਸੇ ਵਰਤਾਂਤ ਦੇ ਰਾਹ ਤੁਰਨਾ ਪਊ।
ਹੂੰ ਹੂੰ ਹੂੰ
ਇਹਨਾਂ ਨੂੰ ਕਹਿਣਾ ਪਊ ਵੀ ਪਿਛਲੇ 30 ਸਾਲ ਦੀ ਜਿਹੜੀ ਸਿਰਫ ਸੱਤਾ ਪ੍ਰਾਪਤੀ ਲਈ ਪਰਿਵਾਰ ਪ੍ਰਸਤ, ਨਿੱਜ ਪ੍ਰਸਤ, ਵਪਾਰ ਪ੍ਰਸਤ ਸਿਆਸਤ ਆ, ਜਿਹਦਾ ਅਸੀਂ ਭਾਈਵਾਲ ਵੀ ਰਹੇ ਹਾਂ, ਕਿਉਂਕਿ ਭਾਈਵਾਲ ਰਹੇ ਨੇ ਇਸ ਕਰਕੇ ਖੁੱਲ ਕੇ ਨਹੀਂ ਬੋਲਦੇ ਰਹੇ।
ਹੂੰ ਜੀ।
ਹੁਣ ਗਿਆਨੀ ਜੀ ਤਾਂ ਬੋਲਣਗੇ ਨਾ ਜੀ, ਫਿਰ ਇਹਨਾਂ ਨੂੰ ਉਹੀ ਅੱਗੇ ਵਧਾਉਣਾ ਪਊ।
ਹੂੰ ਜੀ।
ਉਹ ਜਿਹੜਾ ਜਦੋਂ ਕਿਸੇ ਤੇ ਭਰੋਸਾ ਗੁਆਚਦਾ ਤੇ ਮੁੜ ਕੇ ਭਰੋਸਾ ਹਾਸਲ ਕਰਨਾ ਪੈਂਦਾ, ਉਹ ਇੱਕ ਅਮਲ ਹੁੰਦਾ।
ਹੂੰ ਜੀ। ਹੂੰ
ਦੂਜੇ ਦਿਨ ਨਹੀਂ ਤੁਸੀਂ ਮਤਲਬ ਸੋਨੇ ਦੇ ਬਣ ਜਾਂਦੇ।
ਜੀ।
ਇਸ ਕਰਕੇ ਇਹ ਆ ਵੀ ਇੱਕ ਬੜੀ ਇਤਿਹਾਸਕ ਸ਼ੁਰੂਆਤ ਹੋਈ ਆ ਤੇ ਇੱਕ ਧਿਰ ਖੜ ਗਈ ਉੱਥੇ।
ਹੂੰ ਜੀ। ਹੂੰ
ਜਿਹੜਾ ਇਹ ਕਹਿੰਦੇ ਸੀ ਨਾ, ਜਿੰਨਾ ਇਹਨਾਂ ਨੇ ਪੰਥ ਨੂੰ ਰੋਲਿਆ, ਸੰਸਥਾਵਾਂ ਨੂੰ ਰੋਲਿਆ, ਅਕਾਲ ਤਖਤ ਨੂੰ ਰੋਲਿਆ, ਜਿੰਨੀ ਜਥੇਦਾਰਾਂ ਦੀ ਪੱਤ ਲੁੱਟੀ ਇਹਨਾਂ ਨੇ।
ਹੂੰ
ਤੁਸੀਂ ਇਹ ਤਾਂ ਦੇਖੋ ਨਾ ਜੀ, ਜਿਹੜੇ ਜਥੇਦਾਰਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ ਉਹਨਾਂ ਨਾਲ ਹੁਣ ਤੱਕ ਕੀ ਕੀਤੀ, ਸਾਰਿਆਂ ਨਾਲ ਸਮੇਤ ਹਰਪ੍ਰੀਤ ਸਿੰਘ ਨਾਲ, ਸਮੇਤ ਆਪਣੇ ਉਹ ਗਿਆਨੀ ਜੀ ਨੇ ਜਿਹੜੇ ਅੱਜ ਕੱਲ੍ਹ ਹੈੱਡ ਗ੍ਰੰਥੀ ਨੇ ਰਘਵੀਰ ਸਿੰਘ, ਤੇ ਸਮੇਤ ਸੁਲਤਾਨ ਸਿੰਘ, ਤੇ ਇਹਨਾਂ ਦੇ ਵਿੱਚੋਂ ਕੱਲਾ ਇੱਕੇ ਨਿੱਤਰਿਆ ਨਾ ਗਿਆਨੀ ਹਰਪ੍ਰੀਤ ਸਿੰਘ, ਜਿਹਨੇ ਨੌਕਰੀ ਦਾ ਦਬਾਅ ਨਹੀਂ ਮੰਨਿਆ।
ਹੂੰ ਗਿਆਨੀ ਰਘਬੀਰ ਸਿੰਘ। ਹੂੰ ਜੀ। ਹੂੰ ਹੂੰ ਹੂੰ
ਉਹਨੂੰ 30-35 ਲੱਖ ਦਾ ਨਿੱਜੀ ਤੌਰ ਤੇ ਨੁਕਸਾਨ ਹੋਇਆ।
ਹੂੰ
ਇਹਨਾਂ ਨੇ ਇੱਕ ਤਰੀਕਾ ਅਪਣਾ ਲਿਆ ਸੀ ਨਾ ਵੀ ਆਪਦੇ ਨੌਕਰ ਨੂੰ ਜਥੇਦਾਰ ਬਣਾ ਦਿਓ ਅਕਾਲ ਤਖਤ ਦਾ, ਇਸ ਕਰਕੇ ਉਹ ਜਿਹੜਾ ਨੌਕਰ ਆ ਉਹਦੇ ਉੱਤੇ ਦਬਾਅ ਰਹੂ।
ਹੂੰ ਹੂੰ
ਤੇ ਇਸੇ ਕਰਕੇ ਗਿਆਨੀ ਰਘਵੀਰ ਸਿੰਘ ਜਦੋਂ ਹਾਈ ਕੋਰਟ 'ਚ ਗਿਆ, ਉਹਨੂੰ ਭਰੋਸਾ ਦੇਤਾ ਵੀ ਤੇਰੀ ਨੌਕਰੀ ਕਿਤੇ ਨਹੀਂ ਜਾਂਦੀ, ਉਹ ਤਿੱਤ ਵਿੱਤ ਕਰਨ ਲੱਗ ਗਿਆ।
ਹੂੰ
ਗਿਆਨੀ ਸੁਲਤਾਨ ਸਿੰਘ ਨੇ ਵੀ ਆ ਜਿਹੜਾ ਹੁਣ ਨਵਾਂ ਹੁਕਮਨਾਮਾ ਜਾਰੀ ਕੀਤਾ, ਜਿਹਨੇ ਅਸਲ 'ਚ ਜਿਵੇਂ ਭਾਰਤ ਸਰਕਾਰ ਕਹਿੰਦੀ ਸੀ ਨਾ ਸਿੰਧੂ ਜਲ ਅਸੀਂ ਇਨ ਅਬੇਇੰਸ ਰੱਖਤਾ, ਤਾਕ ਤੇ ਰੱਖਤਾ, ਇਹ ਗੜਗੱਜ ਨੇ 2 ਦਸੰਬਰ ਦਾ ਹੁਕਮਨਾਮਾ ਤਾਕ ਤੇ ਰੱਖਤਾ।
ਉਸ ਹੁਕਮਨਾਮੇ ਨੂੰ ਲੈ ਕੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਟਿੱਪਣੀਆਂ ਕੀਤੀਆਂ ਨੇ ਕਿ ਡਰਾਫਟਿੰਗ ਕਿਸੇ ਹੋਰ ਨੇ ਕੀਤੀ ਹੈ, ਦਸਤਖਤ ਸਿੰਘ ਸਾਹਿਬਾਨ ਦੇ ਨੇ, ਮੈਂ 5 ਸਾਲਾਂ 'ਚ ਕਿਸੇ ਦਾ ਲਿਖਿਆ ਸ਼ਬਦ ਕਦੇ ਨਹੀਂ ਵਿੱਚ ਸ਼ਾਮਲ ਕੀਤਾ ਸੀ।
ਦੇਖੋ, ਇਹ ਉਹਨਾਂ ਦਾ ਦਾਅਵਾ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਉਹ ਆਪਣੇ ਵੱਲੋਂ ਉਸ ਵੇਲੇ ਜਾਰੀ ਕੀਤੇ ਹੁਕਮਨਾਮਿਆਂ ਤੇ ਖੜੇ ਨੇ। ਹੁਣ ਜਿਹੜੀ ਇਹ ਗੱਲ ਆ ਨਾ ਵੀ ਇਹ ਅਕਾਲ ਤਖਤ ਦਾ ਜਿਹੜਾ ਹੁਣ ਲਾਸਟ ਆ ਗੜਗੱਜ ਨੇ ਕੀਤਾ, ਇਹਦੇ ਤਾਂ ਸਾਰੇ ਵਿਰੋਧ ਨੇ ਆਪਸ ਦੇ ਵਿੱਚ। ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜਾਰੀ ਕੀਤੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਦੀ ਆਸ ਕੀਤੀ ਜਾਂਦੀ ਸੀ, ਪਰ ਕਿਸੇ ਲਾਗੂ ਨਹੀਂ ਹੋਇਆ, ਇਸ ਕਰਕੇ ਖੁੱਲੀ ਛੁੱਟੀ ਹੈ ਜੀ ਸਾਰਿਆਂ ਨੂੰ, ਜੋ ਮਰਜ਼ੀ ਕਰੋ। ਇਹ ਤਾਂ ਰੋਲਣ ਵਾਲਾ ਨਾ, ਇਹੀ ਲੜਾਈ ਤਾਂ ਭਾਰਤੀ ਸਟੇਟ ਲੜ ਰਹੀ ਆ, ਇਹੀ ਲੜਾਈ ਬਾਦਲ ਗੈਂਗ ਲੜ ਰਿਹਾ ਵੀ ਯਾਰ ਅਕਾਲ ਤਖਤ ਕੀ ਆ। ਇਹੀ ਲੜਾਈ ਪ੍ਰੋਫੈਸਰ ਮਨਜੀਤ ਸਿੰਘ ਲੜ ਰਿਹਾ ਵੀ ਅਕਾਲ ਤਖਤ ਨੂੰ ਸਿਆਸੀ ਮਾਮਲਿਆਂ 'ਚ ਦਖਲ ਨਹੀਂ ਦੇਣਾ ਚਾਹੀਦਾ। ਸੋ ਇਸ ਕਰਕੇ ਇਹ ਕਹਿਣਾ ਜੋ ਗੜਗੱਜ ਕਰ ਰਿਹਾ, ਉਹ ਤਾਂ ਤੁਸੀਂ ਦੇਖੋ ਕਿਵੇਂ ਲਿਆਂਦਾ। ਠੀਕ ਆ, ਹੁਣ ਮੰਨ ਲਓ ਜੇ ਇਕੱਲੇ ਬੰਦੇ ਨੂੰ ਸੱਦ ਲੈਂਦਾ, ਅਗਲਾ ਤਨਖਾਹ ਮੰਨ ਲੈਂਦਾ, ਕਿੱਥੇ ਜਾਵੇ, ਪਰ ਉਹਨੂੰ ਪ੍ਰਵਾਨਤਾ ਮਾਨਤਾ ਕਿਹਨੇ ਦਿੱਤੀ ਆ? ਹੁਣ ਐਡਾ ਹੁਸ਼ਿਆਰੀ ਵਾਲਾ ਹੁਕਮਨਾਮਾ ਇਹ। ਉਹ ਕਹਿੰਦੇ ਨਾ ਸਵਾਲ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ। ਇਹ ਸਵਾਲ ਵੀ ਕਰਦਾ ਕਿ ਇਨ ਬਿਨ ਪਾਲਣਾ ਦੀ ਆਸ ਕੀਤੀ ਜਾਂਦੀ ਸੀ, ਫਿਰ ਜਿਹਨੇ ਨਹੀਂ ਆਸ ਕੀਤੀ ਉਹਨੂੰ ਤਲਬ ਕਰ, ਜਿਹਨੇ ਉਲੰਘਣਾ ਕੀਤੀ ਉਹਨੂੰ ਤਲਬ ਕਰ। ਤਲਬ ਕਰਨ ਦੀ ਥਾਂ ਕਹਿੰਦਾ ਮੰਨੋ ਨਾ ਮੰਨੋ ਅਕਾਲ ਤਖਤ ਨੂੰ ਮੌਜ ਕਰੋ ਜੀ। ਇਹ ਕੋਈ ਅਕਾਲ ਤਖਤ? ਇਹਨਾਂ ਨੇ ਸਿੱਖ ਸੰਸਥਾਵਾਂ ਦੀ ਸ਼ਾਖ ਨੂੰ ਧੱਕਾ ਲਾਇਆ, ਇਹਨਾਂ ਨੇ ਉਹਨਾਂ ਨੂੰ ਰੋਲਣ ਦਾ ਏਜੰਡਾ, ਉਹ ਰੋਲਣ ਦੇ ਏਜੰਡੇ 'ਚ ਗੜਗੱਜਾ ਜਿਹੜਾ ਉਹ ਗੱਜ ਵੱਜ ਕੇ ਹਿੱਸਾ ਪਾ ਰਿਹਾ।
ਇੱਕ ਗੱਲ ਦੀ ਹੋਰ ਜਿਹੜੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਲੀਡਰਸ਼ਿਪ ਹੈ, ਉਸ ਵੱਲੋਂ ਸਵਾਲ ਕੀਤਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਵੀ ਸ਼ਾਇਦ ਅਕਾਲ ਤਖਤ ਸਾਹਿਬ ਤੋਂ ਜਿਹੜਾ ਖੁਦ ਹੁਕਮ ਸੁਣਾਇਆ ਗਿਆ 2 ਦਸੰਬਰ ਨੂੰ, ਉਸ ਦੀ ਪਾਲਣਾ ਕਿੱਥੇ ਕਰ ਰਹੇ ਨੇ। ਉਹਨਾਂ ਨੇ ਕਿਹਾ ਸੀ ਵੱਖੋ ਵੱਖਰੇ ਚੁੱਲ੍ਹੇ ਸਮੇਟੋ, ਤੇ ਅੱਜ ਆਪ ਹੀ ਇੱਕ ਚੁੱਲ੍ਹੇ ਦਾ ਹਿੱਸਾ ਬਣ ਕੇ ਤੇ ਪ੍ਰਧਾਨਗੀ ਕਰਨ ਆ ਗਏ।
ਦੇਖੋ, ਇਹਦਾ ਜਵਾਬ ਹਰਪ੍ਰੀਤ ਸਿੰਘ ਨੇ ਬਾਖੂਬੀ ਦਿੱਤਾ। ਕਿਹਾ ਸੀ ਚੁੱਲ੍ਹੋ ਸਮੇਟੋ, ਇਹਨਾਂ ਨੇ ਚੁੱਲ੍ਹਾ ਸਮੇਟਿਆ ਪਤਾ? ਕਿਹਾ ਸੀ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਆ ਉਹ ਨਵਾਂ ਅਕਾਲੀ ਦਲ ਸਿਰਜੂ, ਇਹਨਾਂ ਨੇ ਮੰਨੀ ਆ ਉਹ? ਐਵੇਂ ਕੋਈ ਕਹਿੰਦਾ ਨਿਗਰਾਨ ਕਮੇਟੀ ਬਣਾਈ ਸੀ ਜੀ, ਕੋਈ ਕਹਿੰਦਾ ਕੁਛ ਬਣਾਈ ਸੀ। ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ, ਅੱਜ ਮੈਂ ਬਾਦਲ ਦਲ ਦਾ ਕੋਈ ਬੰਦਾ ਬੋਲ ਰਿਹਾ ਸੀ ਕਹਿੰਦਾ ਉਹਨਾਂ ਨੇ ਕਿਹਾ ਸੀ ਤੁਸੀਂ ਵੱਖਰਾ ਚੁੱਲ੍ਹਾ ਸਮੇਟ ਕੇ ਅਕਾਲੀ ਦਲ ਨੂੰ ਮਜ਼ਬੂਤ ਕਰੋ ਅਕਾਲੀ ਦਲ ਨੂੰ ਮਜ਼ਬੂਤ ਕਿਵੇਂ ਕਰੋ?
ਜੀ, ਜੀ।
ਨਵੀਂ ਭਰਤੀ ਕਰੋ, ਐ ਕਰੋ, ਨਵਾਂ ਅਕਾਲੀ ਦਲ ਸਿਰਜੋ।
ਉਹਨੂੰ ਮੰਨਿਆ ਇਹਨਾਂ ਨੇ?
ਹੂੰ
ਇਹ ਜਿਹੜੀਆਂ ਵਿਹਾਰ ਚਤਰਾਈਆਂ ਨੇ ਨਾ ਜੀ, ਜੋ ਬੈਂਸ ਵਰਗੇ ਜਾਂ ਆਪਣੇ ਉਹ ਵਕੀਲ ਆ ਆਪਣਾ, ਉਹ ਇਹ ਚੀਮੇ ਵਰਗੇ, ਇਹ ਵਿਹਾਰ ਚਤਰਾਈ ਆ, ਹੁਣ ਨਹੀਂ ਚੱਲਣੀ ਆ।
ਹੂੰ ਪਰ ਜਿਹੜਾ ਬੀਤੇ ਦਿਨ ਸੁਖਬੀਰ ਸਿੰਘ ਬਾਦਲ ਨੇ ਹੁਕਮਨਾਮਾ ਜਿਹੜਾ ਅਖੀਰ ਸਮੇਂ ਆਇਆ ਸੀ, ਉਸ ਤੋਂ ਬਾਅਦ ਅਗਲੇ ਦਿਨ ਹੀ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਮੈਂ ਹੱਥ ਜੋੜ ਕੇ ਬੇਨਤੀ ਵੀ ਕਰਦਾ, ਮਾਫੀ ਵੀ ਮੰਗਦਾ, ਜੇਕਰ ਮੇਰੇ ਤੋਂ ਕੋਈ ਨਾਰਾਜ਼ ਹੈ, ਕਿਸੇ ਵੀ ਤਰ੍ਹਾਂ ਦਾ ਧੜਾ ਹੈ, ਉਹ ਵਾਪਸ ਆ ਜਾਓ, ਆਪਣੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤੇ ਬਿਨਾਂ ਗੱਲ ਨਹੀਂ ਬਣਨੀ। ਉਹਨਾਂ ਦੀ ਜਿਹੜੀ ਮੰਗੀ ਗਈ ਮਾਫੀ ਨਹੀਂ ਮਾਇਨੇ ਰੱਖਦੀ ਸਿਆਸਤ ਅੰਦਰ।
ਪਹਿਲਾਂ ਮੈਨੂੰ ਇਹ ਦੱਸੋ, ਉਹਨੇ ਅਕਾਲ ਤਖਤ ਤੋਂ ਮਾਫੀ ਮੰਗੀ ਸੀ ਨਾ, ਉਹਨੂੰ ਝੱਗਾ ਕਿਉਂ ਚੱਕਿਆ?
ਹੂੰ
ਹੁਣ ਇਹ ਜਿਹੜੀਆਂ ਇਹ ਵਿਹਾਰ ਚਤਰਾਈਆਂ ਕਰਦੇ ਨੇ, ਮੈਂ ਮਾਫੀ ਮੰਗਦਾ, ਤੂੰ ਅਕਾਲ ਤਖਤ ਦੀ ਮਾਫੀ ਨੂੰ ਤਾਂ ਜੁੱਤੀ ਦੇ ਨੋਕ ਤੇ ਉਡਾਤਾ।
ਹੂੰ ਹੂੰ
ਹੁਣ ਲੋਕ ਮਤਲਬ ਆਗੂਆਂ ਤੋਂ ਮਾਫੀ ਮੰਗਦਾ, ਉਹਦਾ ਕੀ ਮਤਲਬ ਹੈ?
ਹੂੰ
40 ਵਾਰ ਤੂੰ ਮਾਫੀ ਮੰਗ ਲਈ, 40 ਵਾਰ ਤੂੰ ਮੁੱਕਰ ਗਿਆ, ਤੇਰੇ ਤੇ ਭਰੋਸਾ ਕੀ ਆ?
ਹੂੰ ਹੂੰ
ਸੁਖਬੀਰ ਬਾਦਲ ਦੀ ਭਰੋਸੇਯੋਗਤਾ ਕਿਤੇ ਹੈ? ਮੈਨੂੰ ਇਹ ਦੱਸੋ।
ਹੂੰ ਤੁਸੀਂ ਕਹਿੰਦੇ ਹੋ ਕਿ ਜਿਹੜਾ ਹੁਕਮਨਾਮੇ ਦੀ ਜਾਂ ਉਹਨੂੰ ਅੱਖੋਂ ਓਹਲੇ ਕੀਤਾ ਗਿਆ ਮੰਨਣ ਦੇ ਬਾਵਜੂਦ ਜਿਹੜਾ ਮਾਘੀ ਮੇਲੇ ਤੇ ਭਾਸ਼ਣ ਦਿੱਤਾ ਸੀ, ਉਸ ਦਾ ਜ਼ਿਕਰ ਕਰਦੇ ਹੋ ਤੁਸੀਂ?
ਮੈਂ ਉਸੇ ਦਾ ਜ਼ਿਕਰ ਕਰਦਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ।
ਹੂੰ
ਸਾਨੂੰ ਗੁਰੂ ਸਾਹਿਬਾਨ ਨੇ ਦੱਸਿਆ ਹੋਇਆ ਵੀ ਬੰਦਿਆਂ ਨੂੰ ਦੇਖਣਾ ਕਿਵੇਂ ਆ, ਬੰਦਿਆਂ ਨੂੰ ਪਰਖਣਾ ਕਿਵੇਂ ਆ।
ਜੀ।
ਮਾਇਆ ਧਾਰੀ ਅੰਨਾ ਬੋਲਾ, ਇਹ ਤਾਂ ਅੰਨਾ ਬੋਲਾ। ਠੀਕ ਆ, ਹੁਣ ਤੱਕ ਇਹਦੀਆਂ ਵਿਹਾਰ ਚਤਰਾਈਆਂ ਚੱਲ ਗਈਆਂ, ਕਿਉਂਕਿ ਭਰਤੀ ਕਮੇਟੀ ਦੀ ਇੱਕ ਸੀਮਤ ਆਈ ਸੀ, ਉਹ ਬੋਲ ਨਹੀਂ ਸਕਦੀ ਸੀ, ਸਿਆਸੀ ਲੜਾਈ ਨਹੀਂ ਲੜ ਸਕਦੀ ਸੀ।
ਹੂੰ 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 ਹੂੰ
ਹੁਣ ਇੱਕ ਅਕਾਲੀ ਦਲ ਬਣ ਗਿਆ ਤੇ ਉਹਦਾ ਪ੍ਰਧਾਨ ਬਣ ਗਿਆ ਗਿਆਨੀ ਹਰਪ੍ਰੀਤ ਸਿੰਘ।
ਜੀ।
ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਵੀ ਸਲਾਹ ਦਿੱਤੀ ਸੀ ਕਿ ਤੁਸੀਂ ਧਰਮ ਦੇ ਖੇਤਰ 'ਚ ਲੜਾਈ ਲੜੋ, ਉਹਦੀ ਲੋੜ ਆ ਬਹੁਤ।
ਹੂੰ ਹੂੰ
ਹੁਣ ਉਹ ਲੜਾਈ ਇੱਕ ਹਿਸਾਬ ਨਾਲ ਅੰਤ ਪੜਾਅ ਤੇ ਪਹੁੰਚ ਗਈ, ਅਕਾਲ ਤਖਤ ਤੇ ਉਹ ਲੜਾਈ ਛੱਡ ਗਿਆ, ਤੇ ਇਸ ਕਰਕੇ ਹੁਣ ਉਹਨਾਂ ਦਾ ਸਿਆਸੀ ਖੇਤਰ 'ਚ ਆਉਣਾ ਬਿਲਕੁਲ ਵਾਜਬ ਆ।
ਹੂੰ
ਅੱਜ ਉਹਨਾਂ ਨੇ ਉਦਾਹਰਨਾਂ ਦਿੱਤੀਆਂ, ਕਿਉਂਕਿ ਇਹ ਤਾਂ ਇਹ ਦੇਖਦੇ ਨੇ ਨਾ ਵੀ ਜਿਹੜੇ ਅਸੀਂ ਆ ਜਿਹੜੇ ਨੌਕਰੀ ਤੇ ਲਾਏ ਹੋਏ ਨੇ, ਇਹ ਪੁਜਾਰੀ ਨੇ, ਇਹਨਾਂ ਦੀ ਔਕਾਤ ਕੀ ਆ।
ਜੀ। ਹੂੰ
ਉਹਨਾਂ ਨੇ ਉਦਾਹਰਨ ਦਿੱਤੀ ਹੈ ਵੀ ਪੁਜਾਰੀ ਕੀ ਕਰਦੇ ਰਹੇ ਨੇ, ਤੇ ਉਹਨਾਂ ਨੇ ਚੈਲੰਜ ਕਰਕੇ ਕਿਹਾ ਹੁਣ ਤੁਹਾਨੂੰ ਅਸੀਂ ਸਮਝਾਵਾਂਗੇ ਵੀ ਪੁਜਾਰੀ ਦੀ ਸਿਆਸਤ ਕੀ ਹੁੰਦੀ ਹੈ।
ਹੂੰ
ਪਹਿਲੀ ਗੱਲ ਤਾਂ ਇਹੀ ਐਡੀ ਮਾੜੀ ਗੱਲ ਆ, ਤੁਸੀਂ ਹੈੱਡ ਗ੍ਰੰਥੀਆਂ ਨੂੰ ਉਹਨਾਂ ਨੂੰ ਪੁਜਾਰੀ ਦੱਸਦੇ ਹੋ, ਇਹਦਾ ਬਾਹਮਣਵਾਦ ਆ, ਪੁਜਾਰੀਵਾਦ ਤਾਂ ਬਾਹਮਣਵਾਦ ਆ।
ਹੂੰ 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 ਹੂੰ
ਤੁਸੀਂ ਆਪ ਕਹਿੰਦੇ ਹੋ ਬਾਹਮਣਵਾਦੀ ਨੇ ਜੀ, ਇਹ ਕੀ ਬੋਲ ਲੈਣਗੇ, ਇਹ ਤਾਂ ਸਾਡੇ ਨੌਕਰ ਨੇ।
ਹੂੰ ਹੂੰ
ਤੂੰ ਸੰਦੀਪ ਇਹ ਦੇਖ ਵੀ ਹੱਦ ਹੋ ਗਈ ਨਾ, ਮਤਲਬ ਹਰਜਿੰਦਰ ਸਿੰਘ ਧਾਮੀ ਐਡਾ ਵੱਡਾ ਪੰਥ ਦਾ ਡੋਗਰਾ, ਉਹਨੇ ਕਿਸੇ ਗੱਲ 'ਚ ਸੁਖਬੀਰ ਦੀ 'ਚ ਵਿਘਨ ਨਹੀਂ ਪਾਇਆ।
ਜੀ। ਹੂੰ ਹੂੰ
ਉਹਨੂੰ ਪਤਾ ਸੀ ਵਿਘਨ ਪਊ, ਪਾਸੇ ਹੋ ਗਿਆ, ਜੋ ਹੋਇਆ ਹੋਈ ਗਿਆ, ਹੋਇਆ ਹੋਈ ਗਿਆ, ਹੋਇਆ ਹੋਈ ਗਿਆ।
ਹੂੰ ਹੂੰ
ਸੁਖਬੀਰ ਬਾਦਲ ਨੂੰ ਤੇਜਾ ਸਿੰਘ ਸੁਤੰਤਰ ਹਾਲ ਦਿੱਤਾ, ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜੀ?
ਹੂੰ
ਮੈਂ ਦੇਖੋ, ਮੈਂ ਟੌਹੜਾ ਸਾਹਿਬ ਨਾਲ ਰਿਹਾ,
ਹੂੰ
ਟੌਹੜਾ ਸਾਹਿਬ ਜੇ ਅਕਾਲੀ ਦਲ ਨੂੰ ਕਾਨਫਰੰਸ ਦਾ ਥਾਂ ਦਿੰਦੇ ਸੀ, ਮਾਨ ਦਲ ਨੂੰ ਨਾਲ ਦਿੰਦੇ ਸੀ ਸ਼੍ਰੋਮਣੀ ਕਮੇਟੀ ਵੱਲੋਂ।
ਹੂੰ ਹੂੰ
ਸੋ ਸ਼੍ਰੋਮਣੀ ਕਮੇਟੀ ਆ ਜਿਹੜੀ, ਇਹ ਤਾਂ ਹੱਥ ਠੋਕਾ ਬਣ ਗਿਆ ਧਾਮੀ ਤਾਂ ਸੁਖਬੀਰ ਬਾਦਲ ਦਾ। ਕਹੀ ਜਾਓ ਜੀ ਨਿੱਜੀ ਤੌਰ ਤੇ ਇਮਾਨਦਾਰ ਆ, ਪਰ ਸਿਆਸੀ ਤੌਰ ਤੇ ਦੁਨੀਆ 'ਚ ਇਹ ਤੋਂ ਵੱਡਾ ਬੇਈਮਾਨ ਕੋਈ ਨਹੀਂ, ਖਾਸ ਕਰਕੇ ਖਾਲਸਾ ਪੰਥ ਲਈ।
ਹੂੰ ਹੂੰ ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਜਿਹੜੀਆਂ ਹਸਤੀਆਂ ਨੇ, ਜਿਹੜੇ ਜਿਹੜੇ ਭੂਮਿਕਾ ਕਰਨ ਵਾਲੇ ਸੀ ਪੰਥਕ ਸਿਆਸਤ ਅੰਦਰ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਹੀ ਨਹੀਂ ਨਿਭਾਈ ਤੇ ਤਾਂ ਅੱਜ ਇਹ ਦਿਨ ਆਏ ਨੇ ਕਿ ਹੁਣ ਨਵੇਂ ਨਵੇਂ ਅਕਾਲੀ ਦਲ ਪੈਦਾ ਹੋ ਕੇ ਤੇ ਨਵੇਂ ਜਿਹੜੇ ਰਾਹ ਵੀ ਉਲੀਕਣੇ ਪੈਣਗੇ ਸਾਰਿਆਂ ਨੂੰ ਆਪੋ ਆਪਣੇ।
ਜੀ ਸੰਦੀਪ ਜੀ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲਾਗੂ ਕਿਹਨੇ ਕਰਨਾ ਹੁੰਦਾ? ਸ਼੍ਰੋਮਣੀ ਕਮੇਟੀ ਨੇ, ਅਕਾਲੀ ਦਲ ਨੇ, ਸਿੱਖ ਪੰਥ ਦੀ ਰਹਿਤ ਮਰਿਆਦਾ ਮੰਨਣ ਵਾਲਿਆਂ ਹੋਰ ਲੋਕਾਂ ਨੇ।
ਜੀ। ਹੂੰ ਜੀ।
ਉਹ ਤਾਂ ਸ਼੍ਰੋਮਣੀ ਕਮੇਟੀ ਵੀ ਭੱਜ ਗਈ, ਅਕਾਲੀ ਦਲ ਵੀ ਭੱਜ ਗਿਆ।
ਹੂੰ
ਦੱਸੋ ਇਹ ਕਿਉਂ ਨਹੀਂ ਬੋਲਦਾ ਧਾਮੀ? ਦੱਸ ਹੁਕਮਨਾਮਾ ਕੀ ਸੀ, ਉਹਦੀ ਪਾਲਣਾ ਕੀ ਸੀ?
ਹੂੰ ਹੂੰ
ਇਹਨੇ ਹੁਕਮਨਾਮੇ ਨੂੰ ਫੇਲ ਕਰ ਲਈ, ਇੰਨੀਆਂ ਵਿਹਾਰ ਚਤਰਾਈਆਂ ਕੀਤੀਆਂ, ਉਹ ਜੀ ਆਇਆ ਜੀ ਫਲਾਨਾ ਜੀ, ਕਮੇਟੀ ਨਹੀਂ ਚੱਲਣ ਦਿੱਤੀ।
ਹੂੰ ਹੂੰ
ਫੇਰ ਦੋਗਲਾਪਣ ਰਘਵੀਰ ਸਿੰਘ ਦੀ ਕਮਜ਼ੋਰੀ ਸਾਹਮਣੇ ਆ ਗਈ।
ਹੂੰ
ਹਾਂ ਜੀ ਆਹ ਵੀ ਠੀਕ ਹੈ ਜੀ, ਉਹ ਵੀ ਠੀਕ ਹੈ ਜੀ, ਆਹ ਵੀ ਠੀਕ ਹੈ, ਐਂ ਵੀ ਕਹੇ ਤੁਸੀਂ ਕਰੋ ਭਰਤੀ, ਤੁਹਾਨੂੰ ਕਿਹਨੇ ਕਿਹਾ ਸੀ ਵੀ ਤੁਸੀਂ ਬਾਦਲ ਨਾਲ ਸਹਿਯੋਗ ਲੈਣਾ?
ਹੂੰ
ਤੇ ਫਿਰ ਨਿਕਲਿਆ ਕੀ ਜੀ, ਅੰਤ ਕੀ ਹੋਇਆ ਰਘਵੀਰ ਸਿੰਘ ਦਾ, ਉਹਦਾ ਇਤਿਹਾਸ ਕਿਵੇਂ ਨਾਮ ਲਿਖਿਆ ਜਾਊ?
ਹੂੰ ਜੀ।
ਸੋ ਇਸ ਕਰਕੇ ਜੋ ਫੈਸਲਾ ਕੀਤਾ ਬਿਲਕੁਲ ਠੀਕ ਕੀਤਾ। ਮੈਂ ਮਤੇ ਸੁਣੇ ਨੇ ਸਾਰੇ, ਮੈਂ ਇਸੇ ਕਰਕੇ ਮੈਨੂੰ ਦਿਨ ਦੇ ਬਹੁਤ ਸਾਰੇ ਦੋਸਤ, ਤੁਹਾਨੂੰ ਵੀ ਮੈਂ ਕਿਹਾ ਸੀ ਮੈਨੂੰ ਪਹਿਲਾਂ ਸੁਣ ਲੈਣ ਦਿਓ, ਮੈਂ ਸਮਝ ਲਵਾਂ।
ਜੀ। ਹੂੰ ਜੀ ਜੀ।
ਠੀਕ ਆ, ਏਦੋਂ ਵਧੀਆ ਹੋ ਸਕਦੀਆਂ ਸੀ ਕਈ ਗੱਲਾਂ।
ਅੱਜ ਵਾਲੀਆਂ ਜਿਹੜੀਆਂ ਗਤੀਵਿਧੀਆਂ ਨੇ ਜਾਂ ਮਤਿਆਂ ਦੀ ਗੱਲ ਕਰੀਏ, ਤੁਸੀਂ ਆਪਣੀ ਜ਼ੁਬਾਨੀ ਦੱਸ ਦਿਓ ਕਿ ਤੁਹਾਨੂੰ ਕਿਹੜੀ ਗੱਲ ਢੁਕਵੀਂ ਲੱਗੀ ਕਿ ਅੱਜ ਆਹ ਗੱਲ ਜ਼ਰੂਰੀ ਸੀ ਤੇ ਕਰ ਗਏ ਨੇ ਨਵੇਂ ਦਲ ਵਾਲੇ।
ਵੱਡੀ ਗੱਲ ਤਾਂ ਇਹ ਆ ਵੀ ਇਹਨਾਂ ਨੇ ਕਿਹਾ ਅਸੀਂ 2 ਦਸੰਬਰ 24 ਦੇ ਹੁਕਮਨਾਮੇ ਨੂੰ ਲਾਗੂ ਕਰਾਉਣ ਲਈ ਤੇ ਪਾਲਣਾ ਕਰਨ ਲਈ ਜੀ ਜਾਨ ਇੱਕ ਕਰ ਦਾਂਗੇ।
ਹੂੰ
ਇਹ ਸਭ ਤੋਂ ਵੱਡੀ ਗੱਲ ਆ।
ਜੀ।
ਦੂਜੀ ਗੱਲ ਆ, ਜਿਹੜੇ ਮਤੇ ਪਾਏ ਨੇ, ਦੇਖੋ ਸੰਖੇਪ ਵੀ ਹੋ ਸਕਦੇ ਸੀ, ਹੋਰ ਵੱਧ ਸਪਸ਼ਟ ਵੀ ਹੋ ਸਕਦੇ ਸੀ।
ਹੂੰ
ਜਿਵੇਂ ਮੰਨ ਲਓ ਪਾਣੀਆਂ ਦੀ ਗੱਲ ਤੇ ਬੋਲੇ ਬਡਾਲਾ ਸਾਹਿਬ, ਮਾਲਕੀ ਦੀ ਗੱਲ ਕਹਿਣ ਦੀ ਥਾਂ ਕਾਣੀ ਵੰਡ ਕੀਤੀ।
ਜੀ। ਹੂੰ
ਇਹਦਾ ਮਤਲਬ ਸਹੀ ਵੰਡ ਕੀ ਹੈ ਜੀ?
ਹੂੰ
ਅਸਪਸ਼ਟਤਾ ਨਾ ਇੱਥੇ।
ਜੀ।
ਕੌਮਾਂਤਰੀ ਹਵਾਈ ਅੱਡੇ ਨੇ, ਉਹ ਤੋਂ ਤੁਸੀਂ ਇਹ ਤਾਂ ਕਹਿਤਾ ਇਹਨਾਂ ਨੂੰ ਖੁਸ਼ਕ ਬੰਦਰਗਾਹ ਬਣਾਓ, ਪਰ ਪੰਜਾਬ ਚ ਕੌਮਾਂਤਰੀ ਉਡਾਣਾ ਕਿਉਂ ਨਾ ਉਡਣ ਜੀ?
ਹੂੰ ਹੂੰ ਹੂੰ
ਸੋ ਕਈ ਗੱਲਾਂ ਦੇਖੋ, ਸਾਰੀਆਂ ਗੱਲਾਂ ਨਹੀਂ ਹੋ ਸਕਦੀਆਂ ਹੁੰਦੀਆਂ ਕਿਸੇ ਮੌਕੇ, ਅੱਡ ਅੱਡ ਗੱਲਾਂ ਹੁੰਦੀਆਂ ਨੇ, ਪਰ ਮੁੱਖ ਤੌਰ ਤੇ ਉਹਨਾਂ ਨੇ ਇੱਕ ਸਹੀ ਸੇਧ ਲਈ ਆ, ਵਾਹਗਾ ਬਾਰਡਰ ਖੋਲਣ ਦੀ ਗੱਲ ਕੀਤੀ ਆ, ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ।
ਜੀ। ਹੂੰ ਹੂੰ
ਪਰ ਇਹ ਨਹੀਂ ਹੁੰਦਾ ਵੀ 3-4 ਮਤਿਆਂ 'ਚ, 10 ਮਤਿਆਂ 'ਚ ਸਾਰੇ ਮਸਲੇ ਆ ਜਾਣ, ਕਈ ਮਸਲੇ ਰਹਿ ਜਾਂਦੇ ਹੁੰਦੇ ਨੇ।
ਦੋ ਗੱਲਾਂ ਹੋਰ ਨੇ, ਦੋ ਗੱਲਾਂ ਇੱਥੇ ਹੋਰ ਮੈਨੂੰ ਚੇਤੇ ਆ ਰਹੀਆਂ ਗਿਆਨੀ ਹਰਪ੍ਰੀਤ ਸਿੰਘ ਦੇ ਭਾਸ਼ਣ ਦੀਆਂ।
ਉਹਨਾਂ ਮਤਿਆਂ
ਇੱਕ, ਉਹਨਾਂ ਨੇ ਖੁਦ ਦੀ ਚੋਣ ਲੜਨ ਦੇ ਫੈਸਲੇ ਨੂੰ ਲੈ ਕੇ ਜਿਹੜੀ ਗੱਲ ਕੀਤੀ, ਐਲਾਨ ਕੀਤਾ ਪਹਿਲੇ ਦਿਨ ਤੋਂ ਹੀ ਕਿ ਉਹ ਭਾਵੇਂ ਪ੍ਰਧਾਨ ਨੇ ਨਹੀਂ ਨੇ, ਕਦੇ ਚੋਣ ਨਹੀਂ ਲੜਨਗੇ, ਪੰਥਕ ਏਕਤਾ ਜਾਂ ਸਰਕਾਰ ਵੀ ਤਾਂ ਬਣਾਉਣਗੇ ਜੇ ਪੰਥ ਦੀ ਲੜਾਈ ਲੜੀ ਜਾ ਸਕੇ। ਨਾਲ ਜਿਹੜਾ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਨਵੇਂ ਦਫ਼ਤਰ ਦੀ ਗੱਲ ਚੱਲੀ ਹੈ, ਉਹਨਾਂ ਨੇ ਦੱਸਿਆ ਕਿ ਚੰਡੀਗੜ੍ਹ ਤੇ ਦਾਅਵਾ ਨਹੀਂ ਛੱਡਣਾ ਤੇ ਅੰਮ੍ਰਿਤਸਰ ਤੋਂ ਸਾਰੀ ਗਤੀਵਿਧੀ ਚੱਲੂਗੀ। ਇਹ ਦੋ ਗੱਲਾਂ ਵੀ ਜਿਹੜੀਆਂ ਤੁਹਾਨੂੰ ਇਹ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਗੱਲ ਆ ਜੀ। ਉਹਨਾਂ ਨੇ ਇਹ ਵੀ ਕਿਹਾ ਝੁੰਦਾ ਕਮੇਟੀ ਹੂਬਹੂ ਲਾਗੂ ਕੀਤੀ ਜਾਊਗੀ।
ਹੂੰ
ਪਹਿਲਾਂ ਇਹੀ ਹੁੰਦਾ ਸੀ ਨਾ ਜੀ, ਅਕਾਲ ਤਖਤ ਦੀ ਆਪਦੀ ਹੈਸੀਅਤ ਸੀ, ਸ਼੍ਰੋਮਣੀ ਕਮੇਟੀ ਦੀ ਆਪਦੀ ਹੈਸੀਅਤ ਸੀ, ਅਕਾਲੀ ਦਲ ਦੀ ਆਪਦੀ ਹੈਸੀਅਤ ਸੀ, ਜੇ ਮੁੱਖ ਮੰਤਰੀ ਬਣ ਜਾਏ ਉਹਦੀ ਆਪਦੀ ਹੈਸੀਅਤ ਸੀ।
ਹੂੰ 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 ਹੂੰ
ਇਹਨਾਂ ਨੇ ਸਾਰਾ ਕੁਝ ਮੇਸ ਕੇ ਇੱਕ ਪਰਿਵਾਰ ਚ ਪਾ ਲਿਆ ਨਾ।
ਹੂੰ
ਸੰਦੀਪ, ਇਦੋਂ ਵੱਡੀ ਕੀ ਗੱਲ ਹੋਊ? ਦੇਖੋ, ਅਕਾਲ ਤਖਤ ਨੇ ਸਾਰੇ ਤਲਬ ਕੀਤੇ, ਜਦੋਂ ਤਲਬ ਕੀਤੇ ਵੀ ਸੁਖਬੀਰ ਵਾਲੇ ਇੱਧਰ ਖੜ ਜਾਓ, ਬਾਕੀ ਇੱਧਰ ਖੜ ਜਾਓ।
ਜੀ। ਹੂੰ
ਮਜੀਠੀਆ ਦੂਜੇ ਪਾਸੇ ਖੜ ਗਿਆ।
ਹੂੰ
ਉਹਨਾਂ ਨੂੰ ਕਿਹਾ, ਭਾਈ ਸਾਹਿਬ ਤੂੰ ਇੱਧਰ ਕਿਉਂ ਖੜੇ ਹੋ? ਕਹਿੰਦਾ ਜਿਹੜੇ ਫੈਸਲੇ ਲਏ ਗਏ ਨੇ ਜਿਨ੍ਹਾਂ ਖਾਤਰ ਤੁਸੀਂ ਤਲਬ ਕੀਤਾ, ਮੇਰੀ ਇਹਨਾਂ ਦੇ ਵਿੱਚ ਫੈਸਲੇ ਲੈਣ 'ਚ ਭਾਗੀਦਾਰੀ ਨਹੀਂ।
ਹੂੰ
ਕੈਬਨਿਟ ਕਹਿੰਦੀ ਸਾਡੇ ਕੋਲ ਹੀ ਨਹੀਂ ਇਹ ਫੈਸਲਾ ਹੋਇਆ, ਵਰਕਿੰਗ ਕਮੇਟੀ ਕਹਿੰਦੀ ਸਾਡੇ 'ਚ ਨਹੀਂ ਇਹ ਫੈਸਲਾ ਹੋਇਆ, ਕੋਰ ਕਮੇਟੀ ਕਹਿੰਦੀ ਸਾਡੇ 'ਚ ਨਹੀਂ ਇਹ ਫੈਸਲਾ ਹੋਇਆ।
ਹੂੰ ਹੂੰ ਹੂੰ
ਤੇ ਹੁਣ ਦੇਖ ਲਓ ਫਿਰ ਜਥੇਬੰਦੀ ਕੀ ਸੀ।
ਹੂੰ
ਜੋ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਜੋ ਜਿਹੜੀ ਇਹਨਾਂ ਨੇ ਪੰਥਕ ਕੌਂਸਲ ਬਣਾਈ ਆ, ਦੇਖੋ ਅਸਲ ਤਾਂ ਜਿਹੜੇ ਸਿੱਖੀ ਦੇ ਚਾਰੇ ਕੇਂਦਰ ਨੇ ਉਹਨਾਂ ਦੀ ਖੁਦਮੁਖਤਿਆਰੀ ਬਹਾਲ ਕਰਨ ਦੀ ਗੱਲ ਆ, ਉਹਨਾਂ ਦਾ ਆਪਸੀ ਤਾਲਮੇਲ ਠੀਕ ਕਰਨ ਦੀ ਗੱਲ ਆ।
ਜੀ। ਹੂੰ ਹੂੰ
ਪਰ ਉਹਦੇ ਖਾਤਰ ਜਿਹੜੀ ਪੰਥਕ ਕੌਂਸਲ ਵਾਲੀ ਗੱਲ ਇਹਨਾਂ ਨੇ ਕੀਤੀ ਆ, ਤਾਂ ਕਿ ਅਕਾਲੀ ਦਲ ਵੀ ਕਿਸੇ ਕੁੰਡੇ 'ਚ ਰਹੇ ਨਾ, ਤਾਂ ਹੀ ਉਹ ਚਾਰੇ ਕੇਂਦਰਾਂ ਦੀ ਖੁਦਮੁਖਤਿਆਰੀ ਬਹਾਲ ਕਰੂ।
ਜੀ। ਹੂੰ ਜੀ।
ਇਹ ਆਪਣੇ ਆਪ 'ਚ ਬੜੀ ਚੰਗੀ ਗੱਲ ਆ।
ਹੂੰ
ਪਰ ਆਖਰ ਅੰਤਮ ਤੌਰ ਤੇ ਅਕਾਲ ਤਖਤ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਸਰਕਾਰ, ਇਹਨਾਂ ਦੀ ਸਰਕਾਰ ਉਹ ਫੈਸਲੇ ਨਹੀਂ ਲੈ ਸਕਦੀ ਜੋ ਅਕਾਲ ਤਖਤ ਨੇ ਲੈਣੇ ਨੇ, ਸਰਕਾਰ ਉਹ ਫੈਸਲੇ ਨਹੀਂ ਲੈ ਸਕਦੀ ਜੋ ਅਕਾਲੀ ਦਲ।
ਜੀ। ਜੀ।
ਟੌਹੜਾ ਸਾਹਿਬ ਨੇ ਵੀ ਥੋੜ੍ਹਾ ਕਿਹਾ ਸੀ ਜਦੋਂ ਆਦਮਪੁਰ ਹਾਰੇ ਸੀ ਵੀ ਯਾਰ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ, ਮੁੱਖ ਮੰਤਰੀ ਅਕਾਲੀ ਦਲ ਦਾ ਪ੍ਰਧਾਨ ਵਾਲਾ ਰੋਲ ਥੋੜ੍ਹਾ ਨਿਭਾ ਸਕਦਾ, ਯੂਪੀ ਚੋਂ ਮੋਰਚਾ ਥੋੜ੍ਹਾ ਲਾ ਸਕਦਾ, ਸਿੱਖਾਂ ਬਾਰੇ ਐ ਥੋੜ੍ਹਾ, ਕਿਉਂਕਿ ਇਹਨੇ ਇੱਕ ਸੰਵਿਧਾਨਕ ਘੇਰੇ 'ਚ ਰਹਿ ਕੇ ਕੰਮ ਕਰਨਾ।
ਜੀ। ਹੂੰ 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 ਹੂੰ
ਸੋ ਇਹ ਗੱਲ ਕਹਿਣੀ ਵੀ ਮੈਂ ਚੋਣ ਨਹੀਂ ਲੜਨੀ, ਇਹ ਆਪਦੇ ਆਪ 'ਚ ਬਹੁਤ ਵੱਡੀ ਗੱਲ ਆ,
ਹੂੰ ਹੂੰ ਤੇ ਦੂਸਰਾ ਸਵਾਲ ਜਿਹੜਾ ਕਿ ਉਹਨਾਂ ਨੇ ਇਹ ਕਿਹਾ ਹੈ ਅਖੀਰ ਦੇ ਵਿੱਚ ਭਾਸ਼ਣ ਖਤਮ ਕਰਦੇ ਆ ਕਿ ਸਾਡਾ ਕੇਂਦਰ ਜਿਹੜਾ ਹੋਏਗਾ ਗਤੀਵਿਧੀਆਂ ਦਾ ਅੰਮ੍ਰਿਤਸਰ ਹੋਏਗਾ, ਉਹਦੇ ਨਾਲ ਕਿੰਨਾ ਫਰਕ ਪਏਗਾ?
ਬਹੁਤ ਵੱਡਾ ਫਰਕ ਪੈਂਦਾ ਜੀ। ਇਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਅਕਾਲੀ ਦਲ ਦਾ ਹੈੱਡਕੁਆਟਰ ਆ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਹੀ ਹੁੰਦਾ ਸੀ।
ਜੀ।
ਇਹ ਜਦੋਂ ਚੰਡੀਗੜ੍ਹ ਵਾਲਾ ਬਣਿਆ ਨਾ, ਮੈਂ ਤੁਹਾਨੂੰ ਇਹ ਦੱਸਦਾ, ਜਦੋਂ 97 ਦੀ ਸਰਕਾਰ ਬਣੀ ਹੈ ਨਾ, ਮੈਂ ਤੁਹਾਨੂੰ ਗੱਲ ਯਾਦ ਕਰਾਉਣਾ।
ਹੂੰ ਜੀ ਜੀ।
ਮੈਂ ਉਦੋਂ ਪੱਤਰਕਾਰਾਂ 'ਚ ਬੈਠਾ ਸੀ ਕੁਦਰਤੀ ਤੌਰ ਤੇ, ਟੌਹੜਾ ਸਾਹਿਬ ਨਾਲ ਵੀ ਸੀ ਮੈਂ, ਤੇ ਉੱਥੇ ਨਾ ਸਟੇਜ ਤੇ ਜਵਾਕ ਜੇ ਚੜੀ ਜਾਣ,
ਜੀ। ਹੂੰ
ਉਹ ਪੱਤਰਕਾਰ ਕਹਿਣ ਲੱਗੇ ਯਾਰ ਇਹ ਕੌਣ ਨੇ, ਕਿਵੇਂ ਨੇ?
ਹੂੰ ਹੂੰ
ਮੈਂ ਕਿਹਾ ਇਹ ਭਵਿੱਖ ਦੀ ਕੈਬਨਿਟ ਆ। ਬੜੇ ਹੱਸੇ ਸਾਰੇ।
ਹੂੰ
ਟੌਹੜਾ ਸਾਹਿਬ ਨੇ ਉੱਥੇ ਭਾਸ਼ਣ 'ਚ ਪਤਾ ਕੀ ਕਿਹਾ?
ਜੀ।
ਇਹ ਸਰਕਾਰ ਦਿੱਲੀ ਦਰਬਾਰ ਤੋਂ ਸੇਧ ਨਹੀਂ ਲਊ, ਇਹ ਅੰਮ੍ਰਿਤਸਰ ਸਾਹਿਬ ਤੋਂ ਸੇਧ ਲਊ।
ਹੂੰ
ਸੁਰਖੀਆਂ ਉਹੀ ਬਣਨੀਆਂ ਸੀ।
ਜੀ।
ਸੋ ਇਸ ਕਰਕੇ ਦਰਬਾਰ ਸਾਹਿਬ ਅੰਮ੍ਰਿਤਸਰ ਹੈੱਡਕੁਆਟਰ ਬਣਾਉਣਾ ਬਿਲਕੁਲ ਸਹੀ ਗੱਲ ਆ।
ਹੂੰ
ਦੁਨੀਆਦਾਰੀ ਕਾਰੋਬਾਰਾਂ ਖਾਤਰ, ਹੋਰਾਂ ਖਾਤਰ ਉਹ ਲੈਣਾ ਉਹ ਅੱਡ ਗੱਲ ਆ। ਹੁਣ ਇੱਕ ਬੜੀ ਗੱਲ ਬੋਲਦੇ ਨੇ, ਅੱਜ ਵੀ ਮੈਂ ਸੁਣਿਆ ਬਾਦਲਾਂ ਦਾ ਕੋਈ ਬੰਦਾ ਬੋਲ ਰਿਹਾ, ਦੇਖੋ ਜੀ ਚੋਣ ਨਿਸ਼ਾਨ ਸਾਡੇ ਕੋਲੇ, ਦਫ਼ਤਰ ਸਾਡੇ ਕੋਲੇ, ਇਲੈਕਸ਼ਨ ਕਮਿਸ਼ਨ ਦੀ ਮਾਨਤਾ ਸਾਡੇ ਕੋਲੇ,
ਹੂੰ ਜੀ। ਹੂੰ ਹਾਂ। ਹੂੰ
ਇਹਨਾਂ ਕੋਲੇ ਕੀ ਆ? ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ, ਜਦੋਂ ਬਰਨਾਲਾ ਸਾਹਿਬ ਨਾਲੋਂ ਬਾਦਲ ਅੱਡ ਹੋਈ ਸੀ, ਦਫ਼ਤਰ ਕਿਹਦੇ ਕੋਲੇ ਸੀ, ਚੋਣ ਨਿਸ਼ਾਨ ਕਿਹਦੇ ਕੋਲੇ ਸੀ, ਮਾਨਤਾ ਕਿਹਦੇ ਕੋਲੇ ਸੀ?
ਜੀ। ਬਰਨਾਲਾ ਸਾਹਿਬ ਕੋਲ।
ਹਾਂ ਬਿਲਕੁਲ। ਉਦੋਂ ਬਾਅਦ ਪੰਥ ਨੇ ਬਰਨਾਲੇ ਨੂੰ ਰਿਜੈਕਟ ਕੀਤਾ। ਮੈਂ ਮਨਜੀਤ ਸਿੰਘ ਖਹਿਰਾ ਦੀ ਗੱਲ ਸੁਣਾਉਣਾ, ਉਹ ਹੱਕ 'ਚ ਨਹੀਂ ਸੀ।
ਜੀ।
ਕਹਿੰਦੇ ਮੈਂ ਬਰਨਾਲਾ ਸਾਹਿਬ ਨੂੰ ਕਿਹਾ ਵੀ ਤੁਸੀਂ ਨਾ ਨਿਸ਼ਾਨ ਤੇ ਦਫ਼ਤਰ ਇਹਨਾਂ ਨੂੰ ਨਾ ਦਿਓ।
ਹੂੰ
ਕਹਿੰਦੇ ਬਰਨਾਲਾ ਸਾਹਿਬ ਕਹਿੰਦੇ ਫਿਰ ਮੇਰੇ ਕੋਲੇ ਦਫ਼ਤਰ ਹੀ ਰਹਿ ਜਾਊ,
ਹੂੰ
ਜਦੋਂ ਏਕਤਾ ਹੋਈ ਆ।
ਜੀ।
ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਕਹਿਣਾ ਦਫ਼ਤਰ ਵੀ ਲਵਾਂਗੇ, ਚੋਣ ਨਿਸ਼ਾਨ ਵੀ ਲਵਾਂਗੇ, ਬਿਲਕੁਲ ਸਹੀ ਹੈ।
ਹੂੰ ਹੂੰ
ਦੁਨੀਆ 'ਚ ਇਹ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਕਾਲੀ ਦਲ ਦੇ 3 MLA ਸੀ, ਜੇ 3 ਚੋਂ 2 ਅੱਡ ਹੋ ਜਾਂਦੇ ਨਾ, ਜਿਵੇਂ ਮਹਾਰਾਸ਼ਟਰ 'ਚ ਹੋਇਆ, ਇਹਨਾਂ ਦੀ ਕਾਨੂੰਨੀ ਮਾਨਤਾ ਗਈ ਸੀ, ਕਿਉਂਕਿ ਇਲੈਕਸ਼ਨ ਕਮਿਸ਼ਨ ਕਹਿੰਦਾ ਵੀ ਕਿਹਦੇ ਨਾਲ ਪਾਰਟੀ ਆ, ਕਿਹਦੇ ਨਾਲ ਉਹ ਆ, ਅਸੀਂ ਕੀ ਲੈਣਾ ਜੀ।
ਹੂੰ ਜੀ। ਹੂੰ ਜੀ। ਹੂੰ
ਤੁਹਾਡੀ ਚੁਣੀ ਹੋਈ ਵਿਧਾਨਕ ਪਾਰਟੀ ਦੇ 2/3 ਤੋਂ ਅੱਡ ਨੇ, ਉਹ ਹੱਕਦਾਰ ਨੇ।
ਹੂੰ
ਇਹ ਚਲੋ ਅਕਾਲੀ ਦਲ ਦੀ ਗੱਲ ਹੋਰ ਆ, ਮਨਪ੍ਰੀਤ ਵਾਲੀ ਹੋਰ ਤਰ੍ਹਾਂ ਚੱਲਦੇ ਨੇ।
ਹੂੰ
ਸੁਖਵਿੰਦਰ ਸੁੱਖੀ ਗਿਆ ਉਧਰ aam aadmi party 'ਚ, ਕਹਿੰਦਾ ਸੀ 1 ਸਾਲ 'ਚ ਜੇ ਮੇਰੇ ਮੈਡੀਕਲ ਕਾਲਜ ਨਾ ਬਣਿਆ ਮੈਂ ਮੁੜ ਕੇ ਵਾਪਸ ਆ ਜੂ।
ਜੀ। ਹੂੰ
ਆ ਗਿਆ, ਬਣਾ ਤੇ 16 ਕਾਲਜ, ਕਹਿੰਦਾ ਸੀ ਮੈਡੀਕਲ ਕਾਲਜ ਬਣਾਉ ਮੈਂ, bhagwant mann.
ਹੂੰ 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 ਜੀ।
ਸੋ ਅੱਜ ਦੀ ਸਿਆਸਤ ਆ ਜਿਹੜੀ ਇਹ ਬੜੀ ਧੋਖੇਬਾਜ਼ ਸਿਆਸਤ ਆ, ਟਪਲੇਬਾਜ਼ ਸਿਆਸਤ ਆ, ਕਹਿੰਦੇ ਕੁਛ ਨੇ ਕਰਦੇ ਕੁਛ ਨੇ।
ਜੀ।
ਅਸੀਂ ਵੀ ਉਖੜੇ ਹੋਏ ਆ,
ਜੀ।
ਮਤਲਬ ਲੋਕ ਵੀ ਆ ਜਿਹੜੇ ਨਾ ਇੱਕ ਉਸ ਹਿਸਾਬ ਨਾਲ ਨਾ ਸਥਿਰ ਨਹੀਂ, ਜਿਹਦੇ ਕਰਕੇ ਚੁਟਕਲੇਬਾਜ਼ ਸਿਆਸਤ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਕਮਾਲ ਦਾ ਕਮੈਂਟ ਕੀਤਾ ਵੀ ਚੁਟਕਲੇ ਸੁਣਾ ਕੇ ਸਰਕਾਰ ਬਣਾ ਗਿਆ ਬੰਦਾ।
ਹੂੰ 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 ਜਿੱਥੇ ਉਹਨਾਂ ਨੇ ਇਹ ਗੱਲ ਕਹੀ ਹੈ, ਇੱਥੇ ਮੈਂ ਅਖੀਰ 'ਚ ਇੱਕ ਗੱਲ ਤੁਹਾਡੇ ਤੋਂ ਵੀ ਜਾਣਨਾ ਚਾਹੁੰਦਾ, ਤੁਹਾਡੀ ਸਿਆਸੀ ਸਮਝ ਕੀ ਕਹਿੰਦੀ ਹੈ? ਕਿਉਂਕਿ ਕੇਂਦਰ ਦੇ ਵਿੱਚ ਬੈਠੀ ਸੱਤਾ 'ਚ ਜਿਹੜੀ ਭਾਜਪਾ ਪਾਰਟੀ ਹੈ ਉਸ ਦੀ ਟੇਕ ਹਾਲੇ ਵੀ ਹੈ। ਇੱਥੇ ਗੱਲਾਂ ਬਹੁਤ ਹੁੰਦੀਆਂ ਨੇ ਪੰਜਾਬ ਦੇ ਅੰਦਰ ਸਿਆਸੀ ਗਲਿਆਰਿਆਂ 'ਚ ਕਿ ਕਿਸੇ ਨਾ ਕਿਸੇ ਖੇਤਰੀ ਪਾਰਟੀ ਦੇ ਨਾਲ ਆਏ ਬਿਨਾਂ ਪੰਜਾਬ 'ਚ ਉਹਦੇ ਪੈਰ ਨਹੀਂ ਲੱਗਣੇ, ਚਾਹੇ ਪਿੰਡਾਂ 'ਚ ਹੈ ਚਾਹੇ ਹੋਰ ਖੇਤਰਾਂ 'ਚ ਹੈ। ਤੁਹਾਨੂੰ ਕਿਹੜੀ ਧਿਰ ਦੇ ਨਾਲ ਭਾਜਪਾ ਖੜੀ ਨਜ਼ਰ ਆਉਣ ਦੀ ਨਜ਼ਰ ਆ ਰਹੀ ਹੈ ਸਾਹਮਣੇ ਭਵਿੱਖ ਦੇ ਵਿੱਚ, ਕਿ 27 ਦੀਆਂ ਚੋਣਾਂ ਤੋਂ ਪਹਿਲਾਂ ਸੁਖਬੀਰ ਬਾਦਲ ਦੇ ਧੜੇ ਨਾਲ ਭਾਜਪਾ ਦਾ ਸਮਝੌਤੇ ਦੀ ਸੰਭਾਵਨਾ ਹੈ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਵਾਲੀ ਸਿਆਸਤ?
ਭਾਜਪਾ ਪੰਜਾਬ 'ਚ ਕਿਸੇ ਅਕਾਲੀ ਧੜੇ ਨਾਲ ਸਮਝੌਤਾ ਨਹੀਂ ਕਰੂਗੀ। ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ ਮੀਡੀਆ ਸਲਾਹਕਾਰ ਆ ਵਧਵਾ ਮੈਂ ਉਹਦੇ ਇੰਟਰਵਿਊ ਸੁਣ ਰਿਹਾ ਸੀ।
ਜੀ,
ਉਹਨੇ ਵੀ ਇਹ ਗੱਲ ਕਹੀ, ਕਹਿੰਦਾ ਮੈਂ ਸੀਨੀਅਰ ਲੀਡਰਾਂ ਨਾਲ ਗੱਲ ਕਰਦਾ, ਕਹਿੰਦਾ 97 ਦੀ ਹਾਲਤ ਹੋਰ ਸੀ, ਉਦੋਂ ਹਿੰਦੂ ਸਿੱਖ ਏਕਤਾ ਦੀ ਲੋੜ ਸੀ। ਅੱਜ ਕਹਿੰਦਾ ਭਾਜਪਾ ਨੇ 21 ਜ਼ਿਲ੍ਹਾ ਪ੍ਰਧਾਨ ਬਣਾਏ ਨੇ, 12 ਸਿੱਖ ਨੇ, ਹਾਲਤ ਬਦਲ ਗਈ। ਅੱਜ ਭਾਜਪਾ ਨੂੰ ਪੰਜਾਬ 'ਚ ਸਥਿਰਤਾ ਦੀ ਲੋੜ ਨਹੀਂ ਹੈ। ਜੇ ਪੰਜਾਬ ਸਥਿਰ ਹੋਊ, ਇੱਥੋਂ ਕੋਈ ਵਰਤਾਂਤ ਸਿਰਜਿਆ ਜਾਊ ਜਿਹੜਾ ਉਹਦੇ ਖਾਤਰ ਵੱਡਾ ਚੈਲੰਜ ਹੋਊ। ਇਸ ਕਰਕੇ ਭਾਜਪਾ ਪੰਜਾਬ 'ਚ ਅਸਥਿਰਤਾ ਪੈਦਾ ਕਰਨੀ ਚਾਹੁੰਦੀ ਆ।
ਪਰ ਗਿਆਨੀ ਹਰਪ੍ਰੀਤ ਦਾ ਦਾਅਵਾ ਹੈ ਕਿ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਦਾ ਧੜਾ ਹੈ, ਇਹ ਤੇ ਆਪਸ 'ਚ ਮਿਲ ਕੇ ਚੱਲ ਰਹੇ ਨੇ।
ਇਦੋਂ ਵੱਡਾ ਸਬੂਤ ਕੀ ਹੈ ਜੀ? ਜਿਹੜਾ ਸੁਖਬੀਰ ਬਾਦਲ ਸੰਧੂਰ ਮਾਮਲੇ ਦੇ ਉੱਤੇ, ਹਮਲੇ ਦੇ ਉੱਤੇ ਐਡੀ ਵੱਡੀ ਪ੍ਰਸ਼ੰਸਾ ਕਰਦਾ ਮੋਦੀ ਦੀ, ਜਿਹੜੀ ਕਿਸੇ ਭਾਜਪਾ ਵਾਲੇ ਨੇ ਨਹੀਂ ਕੀਤੀ। ਦੂਜੀ ਗੱਲ, ਜਿਹੜਾ ਲਿਖਤੀ ਨਹੀਂ ਬੈਠਾ ਗੋਬਿੰਦ ਕਮੇਟੀ ਨੂੰ ਵੀ ਵਨ ਨੇਸ਼ਨ ਵਨ ਇਲੈਕਸ਼ਨ, ਬਾਈ ਜੀ ਵਨ ਨੇਸ਼ਨ ਤੇ ਵਨ ਇਲੈਕਸ਼ਨ ਹੋ ਗਈ, ਰੀਜਨਲਿਜ਼ਮ ਖਤਮ ਹੋ ਗਿਆ ਫਿਰ ਕਿਹੜੇ ਮੁੱਦੇ ਤੇ ਚੋਣ ਹੋਇਆ ਕਰੂ?
ਜੀ,
ਦੂਜੀ ਗੱਲ, ਮੇਰੇ ਵੀ ਬੜੇ ਵੱਡੇ ਦੋਸਤ ਨੇ ਬਹੁਤ, ਡਾਕਟਰ ਗਰਗ ਸਾਹਿਬ ਨੇ, ਮੈਂ ਨਾਂ ਲੈ ਦਿੰਦਾ ਉਹ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ ਭਾਜਪਾ ਦਾ ਏਜੰਡਾ ਅੱਗੇ ਵਧਾ ਰਿਹਾ।
ਜੀ,
ਮੈਂ ਕਿਹਾ ਡਾਕਟਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਾਂ ਅਕਾਲ ਤਖਤ ਤੋਂ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਸੁਣਾਇਆ ਗਿਆ, ਉਹਨੇ ਅਕਾਲੀ ਭਾਜਪਾ ਦੀ ਸਾਂਝ ਦੇ ਜੜ੍ਹਾਂ 'ਚ ਤੇਲ ਦਿੱਤਾ ਵੀ ਜਿੰਨਾ ਚਿਰ ਤੱਕ ਤੁਸੀਂ ਭਾਜਪਾ ਨਾਲ ਰਲ ਕੇ ਚੱਲੇ ਹੋ, ਤੁਸੀਂ ਪੰਥ ਤੇ ਪੰਜਾਬ ਨੂੰ ਪਿੱਠ ਦਿੱਤੀ ਆ ਉਹ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਆ, ਉਹਨੇ ਰੱਦ ਕੀਤੀ ਆ।
ਜੀ।
ਇਹ ਮੈਨੂੰ ਦੱਸੋ ਭਾਜਪਾ ਨੂੰ ਕਿਵੇਂ ਰਾਸ ਆ ਸਕਦਾ? ਅਕਾਲ ਤਖਤ ਦੀ ਮਹਾਨਤਾ ਨੂੰ ਬੁਲੰਦ ਕੀਤਾ, ਇਹ ਭਾਜਪਾ ਨੂੰ ਕਿਵੇਂ ਰਾਸ ਆ ਸਕਦਾ? ਰਾਸ ਤਾਂ ਸੁਖਬੀਰ ਆ ਰਿਹਾ, ਜਿਹਨੇ ਰੋੜਤੀਆਂ ਸਿੱਖ ਸੰਸਥਾਵਾਂ, ਅਕਾਲ ਤਖਤ ਦੀ ਪੱਟੀ ਮੇਸ ਕਰਤੀ, ਸਰਨਾ ਗੜਗੱਜ ਕਰ ਕੀ ਰਹੇ ਨੇ ਅੱਜ, ਕਹੇ ਜਿਹੇ ਹੁਕਮਨਾਮੇ ਨੇ, ਕੀ ਗੱਲਾਂ ਨੇ। ਇਸ ਕਰਕੇ ਦੇਖੋ, ਉਹਨਾਂ ਨੇ ਇਹ ਕਿਹਾ, ਜੋ ਪੰਜ ਮੈਂਬਰੀ ਕਮੇਟੀ ਦੀ ਮੈਂ ਗੱਲ ਸੁਣੀ ਆ ਏਜੰਡਿਆਂ ਦੇ ਆਧਾਰ ਤੇ ਕਿਸੇ ਨਾਲ ਸਮਝੌਤਾ ਹੋ ਸਕਦਾ।
ਜੀ,
ਬਲਵਿੰਦਰ ਸਿੰਘ ਭੂੰਦੜ ਨੇ ਵੀ ਇੰਟਰਵਿਊ ਦਿੱਤੀ ਸੀ ਜਦੋਂ ਰੌਲਾ ਪਿਆ ਸੀ ਵੱਡਾ, ਅੱਜ ਸਾਡਾ ਨਾ ਕੋਈ ਦੋਸਤ ਆ ਨਾ ਦੁਸ਼ਮਣ ਆ।
ਜੀ,
ਪਹਿਲਾਂ ਤਾਂ ਕਹਿੰਦੇ ਨੇ ਕਾਂਗਰਸ ਨਾਲ ਤੀਨ ਕਾਲ ਨਹੀਂ ਹੋ ਸਕਦੀ, ਫਿਰ ਕਹਿੰਦਾ ਮੁੱਦਿਆਂ ਤੇ ਹੋ ਸਕਦਾ ਕਿਸੇ ਨਾਲ ਵੀ ਸਮਝੌਤਾ, ਮੁੱਦਿਆਂ ਤੇ ਕਿਸੇ ਨਾਲ ਵੀ ਸਮਝੌਤਾ ਹੋ ਸਕਦਾ ਤੇ ਹੋਣਾ ਚਾਹੀਦਾ। ਸੋ ਕਾਂਗਰਸ ਨਾਲ ਦੁਸ਼ਮਣੀ ਵਾਲਾ ਜਿਹੜੀ ਗੱਲ ਸੀ, ਉਹ ਇੱਕ ਦੌਰ ਮੁੱਕ ਗਿਆ। ਅੱਜ ਰਾਹੁਲ ਗਾਂਧੀ ਜੋ ਸਿਆਸਤ ਕਰ ਰਿਹਾ, ਉਹ ਅਕਾਲੀ ਦਲ ਦੀ ਸਿਆਸਤ ਨਾਲੋਂ ਵੱਡੀ ਸਿਆਸਤ ਕਰ ਰਿਹਾ। ਇਹ ਵੱਖਰੀ ਗੱਲ ਆ ਵੀ ਕਾਂਗਰਸ ਹਾਲੇ ਉੱਥੇ ਨਹੀਂ ਆ ਰਹੀ। ਪੰਜਾਬ ਵਾਲੇ ਆ ਜਿਹੜੇ, ਇਹ ਤਾਂ ਰਾਹੁਲ ਦਾ ਕੋਈ ਏਜੰਡਾ ਹੀ ਨਹੀਂ ਸ਼ੇਅਰ ਕਰਦੇ, ਨਾ ਮੁੱਦਿਆਂ ਦਾ ਏਜੰਡਾ ਸ਼ੇਅਰ ਕਰਦੇ ਆ। ਜਿਹੜੀ ਉਹਨੇ ਵੋਟਾਂ ਦੀ ਚੋਰੀ ਕੀਤੀ ਆ, ਸੁਣਿਆ ਕਿਸੇ ਪੰਜਾਬ ਦੇ ਕਾਂਗਰਸ ਨੇ ਉਹਨੂੰ ਉਭਾਰਿਆ ਹੋਵੇ ਲੀਡਰ ਨੇ, ਜਾਂ ਪੋਸਟ ਸ਼ੇਅਰ ਕੀਤੀ ਹੋਵੇ? ਪੰਜਾਬ ਦੀ ਕਾਂਗਰਸ ਆ ਪੈਰਾਸਾਈਟ ਆ ਪੰਜਾਬ ਦਾ। ਇਹਨਾਂ ਦਾ ਮਤਲਬ ਰਾਜ ਕਰਨਾ ਤੇ ਲੁੱਟਣਾ, ਪੰਜਾਬ ਨੂੰ ਸੁਧਾਰਨਾ ਇਹਨਾਂ ਦਾ ਏਜੰਡਾ ਨਾ ਕਦੇ ਰਿਹਾ, ਨਾ ਹੋ ਨਾ ਅੱਜ ਹੈ ਹੋ।
ਜੀ, ਇਸ ਸਾਰੇ ਇਸ਼ੂ ਦੇ ਉੱਤੇ, ਅੱਜ ਦੀ ਗਤੀਵਿਧੀ ਦੇ ਉੱਤੇ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਸ਼ੁਕਰੀਆ।